ਅੱਜ ਵੀ ਤਾਂ ਪਾਰਟੀ ਸ਼ੁਰੂ ਹੋਈ ਹੈ ਉਹ ਮਹਾਤਮਾ ਦੀ ਕਿਰਪਾ ਦੇ ਨਾਲ ਜੋ ਅਸੀਂ ਨਹੀਂ ਕਰਨਾ ਭਗਵਾਨ ਮਹਾਤਮਾ ਦੇ ਹੁਕਮ ਦੇ ਨਾਲ ਮੈਂ ਸਾਰੇ ਮੀਡੀਆ ਤੇ ਸਾਰੇ ਖਰੜ ਦੇ ਵਸਨੀਕਾਂ ਨੂੰ ਵਧਾਈ ਦਿੰਨੀ ਆ ਕੀ ਖਰੜ ਚ ਖਰੜ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਕਮੇਟੀ ਹੈ ਉਹ ਬਣਨ ਨੂੰ ਤਿਆਰ ਹੈ ਬਿੱਟੂ ਜੀ ਪ੍ਰਧਾਨ ਖਰੜ ਦੇ ਮੌਜੂਦਾ ਪ੍ਰਧਾਨ ਦੇ ਦੀ ਸਾਈਡ ਉਹ ਜਿਹੜਾ ਆਭਿਸ਼ਵਾਸ ਮਤਾ ਪਾਸ ਕੀਤਾ ਗਿਆ ਸੀ ਉਹ ਮੰਜ਼ੂਰ ਹੋ ਗਿਆ ਉਹ ਮੰਜ਼ੂਰ ਹੋ ਗਿਆ ਕਿ ਸਾਰਿਆਂ ਨੂੰ ਲੋਕਾਂ ਨੂੰ ਵਧਾਈਆਂ ਅਭੀ ਤੋਂ ਪਾਰਟੀ ਸ਼ੁਰੂ ਹੋਈ ਹੈ ਮੈਂ ਜਿੰਨੇ ਐਮਸੀ ਸਾਹਿਬਾਨ ਜਿਨ੍ਹਾਂ ਨੇ ਮੇਰੀ ਗੱਲ ਦਾ ਮਾਨ ਰੱਖਿਆ ਜਿਨ੍ਹਾਂ ਨੇ ਇਤਿਹਾਸਕ 43 ਸਾਲਾਂ ਬਾਅਦ ਇਹ ਹੋਇਆ ਕਿ ਪ੍ਰਧਾਨ ਬਦਲੇ ਗਏ ਮੈਂ ਮੀਡੀਆ ਜਿੱਨਾ ਖਰੜ ਦਾ ਸਾਹਮਣੇ ਖੜਾ ਪੰਜਾਬ ਦਾ ਖੜਾ ਜਿਨੇ ਐਮਸੀ ਸਾਹਿਬਾ ਮੈਂ ਇੱਕ ਗੱਲ ਦੱਸੂਗੀ ਇਹੋ ਜੀ ਅੱਜ ਆਫਸਰ ਸਹਿਵਾਨਾ ਨੇ ਸਾਰਾ ਸੰਸਾਦ ਦਿੱਤਾ ਇੱਕ ਸਾਲ ਦੇ ਅੰਦਰ ਅੰਦਰ ਖਰੜ ਨੂੰ ਰੀਮੋਡਲ ਕਰ ਦਵਾਂਗੇ ਖਰੜ ਦੀ ਇਹੋ ਜੀ ਅਸੀਂ ਨਵੀਂ ਇੱਕ ਪੇਸ਼ ਕਰਾਂਗੇ ਕਿ ਪੂਰਾ ਪੰਜਾਬ ਦੇਖੂਗਾ ਖਰੜ ਸ਼ਹਿਰ ਦੇ ਵਿੱਚ ਕੀ ਹੋਇਆ ਨਾ ਖਰੜ ਦੇ ਵਿੱਚ ਪੈਸੇ ਦੀ ਕਮੀ ਹੈ ਕਮੀ ਸੀ ਕੰਮ ਕਰਨ ਦੀ ਸਾਡੀ ਮਨਸ਼ਾ ਕਿਸੇ ਨੂੰ ਵੀ ਹਰਾਉਣ ਦੀ ਨਹੀਂ ਸੀ ਕਿਸੇ ਨੂੰ ਪ੍ਰਧਾਨਗੀ ਤੋਂ ਲਾਉਣ ਦੀ ਨਹੀਂ ਸੀ ਸਾਡੀ ਮੰਸ਼ਾ ਸੀ ਖਰੜ ਦੀ ਤਰੱਕੀ ਖਰੜ ਦੀਆਂ ਲੋਕਾਂ ਦੀਆਂ ਉਮੀਦਾਂ ਤੇ ਉਤਰਨਾ ਸੋ ਅਸੀਂ ਖਰੜ ਦੀ ਤਰੱਕੀ ਦੇ ਲਈ ਨਵਾਂ ਪ੍ਰਧਾਨ ਜਿਹੜਾ ਨਿਯੁਕਤ ਕਰੂਗੀ ਮੈਂ ਸਾਡੇ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ ਜਿਨ੍ਹਾਂ ਨੇ ਬੜੀਆਂ ਉਮੀਦਾਂ ਦੇ ਨਾਲ ਮੈਨੂੰ ਖਰੜ ਦਾ ਐਮਐਲਏ ਬਣਾਇਆ ਅੱਜ ਉਹਨਾਂ ਦੇ ਅਸ਼ੀਰਵਾਦ ਨਾਲ ਸਹਿਯੋਗ ਦੇ ਨਾਲ ਅਸੀਂ ਨਵਾਂ ਪ੍ਰਧਾਨ ਜਿਹੜਾ ਖਰੜ ਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਦਾ ਹਮੇਸ਼ਾ ਸਹਿਯੋਗ ਰਿਹਾ ਭਗਵੰਤ ਮਾਨ ਜੀ ਦਾ ਅਸੀਂ ਨਵਾਂ ਪ੍ਰਧਾਨ ਆ ਜਿਹੜਾ ਖਰੜਾ ਮੈਨੂੰ ਕਿੰਨੇ ਦਿਨਾਂ ਦੇ ਨੋਟੀਫਿਕੇਸ਼ਨ ਜਾਰੀ ਹੋਏਗਾ ਕਿੰਨੇ ਦਿਨਾਂ ਜਾਂ ਨਵਾਂ ਡਿਪੀਕੇਸ਼ਨ ਵੀਰ ਬਾਜੀ ਅਸੀਂ 29 29 ਬਲਾਉ ਤੁਸੀਂ ਕਿਉਂਕਿ ਐਮਐਲਏ ਸਾਹਿਬ ਚਰਨਜੀਤ ਚੰਨੀ ਜੀ ਚਮਕੌਰ ਸਾਹਿਬ ਤੋਂ ਉਹਨਾਂ ਨੇ ਸਹਿਯੋਗ ਕੀਤਾ ਇੱਥੇ ਪਹੁੰਚੇ ਨੇ ਉਹ ਮੇਰੇ ਨਾਲ ਖੜੇ ਨੇ ਤੇ ਅਸੀਂ 29 ਵਿੱਚੋਂ 20 ਬੰਦਿਆਂ ਨੇ ਜਿਹੜਾ ਆਪਣੀ ਬਹੁਮਤ ਹੈ ਜਿਹੜੀ ਅਸੀਂ ਪੇਸ਼ ਕੀਤੀ ਹੈ ਸਤਾਈਆਂ ਵਿੱਚੋਂ 18 ਐਮਸੀ ਸਹਿਬਾਨ ਉਕੇ ਜਿਨ੍ਹਾਂ ਨੇ ਆਪਣੇ ਹਸ ਝੁੱਕ ਕੇ ਕਲੀਅਰ ਕਟ ਪੜਾ ਸ਼ਾਨਤੀ ਕਿਸੇ ਵੀ ਜਨ ਜਿਹੜੇ ਸਾਡੇ ਨਾਲ ਸਹਿਮਤ ਨਹੀਂ ਸੀ ਉਹਨਾਂ ਨੇ ਬੜੀ ਸ਼ਾਂਤੀਪੂਰਵਕ ਅੰਦਰ ਕੋਈ ਸ਼ੋਰ ਸ਼ਰਾਬਾ ਨਹੀਂ ਹੋਇਆ ਕੋਈ ਰੌਲਾ ਨਹੀਂ ਪਿਆ ਤਿੰਨ ਬੰਦੇ ਸੀਗੇ ਇੱਕ ਪਰ ਮੌਜੂਦਾ ਜਿਹੜੇ ਪਹਿਲਾਂ ਪ੍ਰਧਾਨ ਸੀ ਹੁਣ ਤਾਂ ਨਹੀਂ ਰਹੇ ਉਹਨਾਂ ਨਾਲ ਦੋ ਲੇਡੀ ਐਮਸੀ ਹੋਰ ਸੀਗੀਆਂ ਉਹਨਾਂ ਨੇ ਬੜਾ ਸ਼ਾਂਤੀਪੂਰਵਕ ਸਾਰਾ ਪ੍ਰੋਸੈਸਾ ਬੈਠ ਕੇ ਸੁਣੀਆ ਕਿਸੇ ਵੱਲੋਂ ਕੋਈ ਹੱਲਾ ਨਹੀਂ ਕੀਤਾ ਗਿਆ ਸੀਗਾ ਵੀ ਕਈ ਵਾਰ ਹੱਲਾ ਗੁੱਲਾ ਹੁੰਦਾ ਰੌਲਾ ਪੈਂਦਾ ਬੜਾ ਪੀਸਫੁਲੀ ਡੈਮੋਕਰੈਟਿਕ ਵੇ ਦੇ ਨਾਲ ਪੂਰੀ ਅੰਦਰ ਪੂਰੀ ਪਿਕਚਰੇਜਨ ਹੋਈ ਹੈ ਸਰਕਾਰੀ ਤੌਰ ਉਤੇ ਬਕਾਇਦਾ ਉਹਦੀ ਫੁਟੇਜ ਜਿਹੜੀ ਵੀਡੀਓਗ੍ਰਾਫੀ ਅੰਦਰ ਪੂਰੇ ਦੇ ਪੂਰੇ ਪ੍ਰੋਸੈਸ ਵਿੱਚ ਸਾਰੇ ਐਮਸੀਸ ਦੇ ਬਾਹਰ ਖੜੇ ਕਰਨ ਤੋਂ ਉਹਨਾਂ ਦੇ ਸਾਈਨ ਤੱਕ ਕਰਨ ਤੇ ਪੀਸਫੁਲ ਡੈਮੋਕਰੈਟਿਕ ਇਹਨੇ ਕੀ ਸਰਕਾਰਾਂ ਤੇ ਤੁਸੀਂ ਤੱਕਾ ਹੋਇਆ ਜਿੰਨੇ ਐਮਸੀ ਸਹਿਬਾਨ ਨੇ ਸਾਰੇ 18 ਦੇ 18 ਪਿੱਛੇ ਖੜੇ ਨੇ ਦੋ ਅਸੀਂ 20 ਜਣਿਆਂ ਨੇ ਪ੍ਰਧਾਨ ਨੂੰ ਉਤਾਰਨ ਦਾ ਤੇ ਨਵਾਂ ਪ੍ਰਧਾਨ ਨਿਯੁਕਤ ਕਰਨ ਦਾ ਜਿਹੜਾ ਮਤਾ ਪਾਸ ਕੀਤਾ ਹੈ ਲੱਗਦਾ ਪ੍ਰਧਾਨ ਕਿ ਕਦੋਂ ਕਿੰਨੇ ਕਿੰਨੇ ਘੰਟੇ ਜਮਾਨੇ ਕਿੰਨੇ ਦਿਨਾਂ ਚ ਬਣ ਜੇਗਾ ਜੀ ਬਸ ਜਲਦੀ ਤੁਹਾਡੀ ਅਗੇ ਇਹਨਾਂ ਤੋਂ ਹੀ ਇਹ ਤਾਂ ਵੀ VOTING ਇਹਨਾਂ ਤੋਂ ਹੀ ਕਰਾਉਣੀ ਹੈ ਜੀ ਕਿੰਨੇ ਰਾਜਨੀਤੀ ਤੋਂ ਪ੍ਰੇਰਿਤ ਹੋਏਗਾ ਜਿਹੜਾ ਪ੍ਰਧਾਨ ਚੁਣਿਆ ਜਾਏਗਾ ਉਹ ਇਹਨਾਂ ਦੀ 18 ਬੰਦੇ ਜਿਨ੍ਹਾਂ ਨੇ ਅੱਜ ਵੋਟ ਕੀਤੀ ਹੈ ਜਿਹਨੂੰ ਇਹ ਕਹਿਣਗੇ ਉਹਨੂੰ ਬਣਾਇਆ ਜਾਏਗਾ ਇਹਨਾਂ ਦੀ ਮੱਦੀ ਚੱਲੂਗੀ ਐਮਸੀ ਨੂੰ ਪਾਵਰ ਦਿੱਤੀ ਜਾਊਗੀ ਐਮਸੀਸ ਕੰਮ ਕਰਨਗੇ ਐਮਸੀਸ ਨੂੰ ਪਤਾ ਹੋਣਾ ਸਾਡੇ ਬੋਰਡ ਵਿੱਚ ਕੀ ਕੰਮ ਹੋ ਰਿਹਾ ਹੈ ਲੋਕਲ ਪਾਵਰ ਦੇਣਾ ਸਵਰਾਸ ਦਾ ਮਾਡਲ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਇੱਕ ਮਾਡਲ ਸੀਗਾ ਕਿ ਆ ਜਿਹੜਾ ਨੀਚੇ ਤੱਕ ਪੋਲਿਟਿਕਸ ਨੂੰ ਪਾਵਰ ਦਿੱਤੀ ਜਾਵੇ ਉਹਦੇ ਉੱਤੇ ਪਹਿਰਾ ਦੇਣਾ ਸਾਡਾ ਕੰਮ ਹੈ ਸਾਡਾ ਫਰਜ ਹੈ ਤੇ ਹਰ ਇੱਕ ਐਮਸੀ ਨੂੰ ਜਿਹੜੀ ਉਹਨਾਂ ਦੀਆਂ ਪੀੜ੍ਹੀਆਂ ਵੀ ਯਾਦ ਰੱਖਣੀਆਂ ਕਿ ਇਹਨਾਂ ਨੇ ਆਪਣੇ ਆਪਣੇ ਵਾਰਡਸ ਦੇ ਵਿੱਚ ਕੰਮ ਕੀਤਾ ਸੋ ਖਰੜ ਲਈ ਇੱਕ ਨਵੇਂ ਅਧਿਆਏ ਅਧਿਆਏ ਵੀ ਅੱਜ ਇਹਨਾਂ ਸਾਰੇ ਐਮਸੀਸ ਨੇ ਸ਼ੁਰੂਆਤ ਕੀਤੀ ਹੈ ਇਹਨਾਂ ਦੀਆਂ ਉਮੀਦਾਂ ਤੇ ਖਰੇ ਉਤਰਨਾ ਇਹਨਾਂ ਨੇ ਜਿਸ ਉਮੀਦ ਨਾਲ ਅੱਜ ਆਮ ਆਦਮੀ ਪਾਰਟੀ ਨੂੰ ਸਪੋਰਟ ਕੀਤੀ ਹੈ ਨਵਾਂ ਪ੍ਰਧਾਨ ਨਿਯੁਕਤ ਕਰਨ ਵਿੱਚ ਜੋ ਇਹਨਾਂ ਨੇ ਅੱਜ ਇੱਕ ਆਪਣੀ ਭੂਮਿਕਾ ਨਿਭਾਈ ਹੈ ਤੇ ਇਹਨਾਂ ਦੀ ਤੇ ਖਰੜ ਦੇ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰਨ ਦਾ ਸਮਾਂ ਆ ਗਿਆ ਹੈ ਤੇ ਜੋ ਉਮੀਦਾਂ ਨਾਲ ਇਹਨਾਂ ਨੇ ਅੱਜ ਇਹ ਸਾਰੀ ਕਾਰਵਾਈ ਪਾਈ ਹੈ ਇਹ ਇਸ ਗੱਲ ਨੂੰ ਇਹਨਾਂ ਨੂੰ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਉਹ ਕਲੀਅਰ ਹੋ ਜਾਣੀ ਹੈ ਕਿ ਵਾਕਿਆ ਜਿਹੜਾ ਗਰਾਊਂਡ ਉੱਤੇ ਹੈ ਕੰਮ ਉਹ 100 ਗੁਣਾ ਜ਼ਿਆਦਾ ਰਫ਼ਤਾਰ ਦੇ ਨਾਲ ਹੋ ਰਿਹਾ ਹੈ ਤੇ ਲੋਕਾਂ ਨੂੰ ਮੈਂ ਵਧਾਈ ਦਿੰਦੀ ਆ ਵੀ ਤੁਹਾਡੀ ਹੁਣ ਬੱਲੇ ਬੱਲੇ ਆ ਖਰੜ ਦੇਖਿਓ ਆਪਾਂ ਕੀ ਬਣਾਉਨੇ ਆ ਸਾਰਾ ਪੰਜਾਬੀ